ਇਸ ਵੀਡੀਓ ਦੇ ਵਿੱਚ ਤੁਹਾਡਾ ਧੰਨਵਾਦ ਆ। ਅਤੇ ਆਪਾਂ ਕਾਫੀ ਜਿਹੜੀ ਜਾਣਕਾਰੀ ਆ ਕਿਤੋਂ ਨਾ ਕਿਤੋਂ ਪਤਾ ਕਰਕੇ ਛੋਟੀ ਛੋਟੀ ਗੱਲ ਆ ਆਪਾਂ ਇਟਲੀ ਦੀ ਇੱਥੇ ਚੈਨਲ 'ਤੇ ਸ਼ੇਅਰ ਕਰਦੇ ਹਾਂ। ਅਤੇ ਜਿਹੜੇ ਨਵੇਂ ਬੰਦੇ ਨੇ ਜਾਂ ਹਜੇ ਆਏ ਨੇ, ਜਿਹਨਾਂ ਨੂੰ 6 ਮਹੀਨੇ ਜਾਂ ਸਾਲ ਹੋਇਆ ਡੋਂਕੀ ਵਗੈਰਾ ਲਾ ਕੇ ਕਿਤੋਂ ਵੀ ਆਏ ਨੇ, ਜਿੱਥੇ ਮਰਜ਼ੀ ਹੈ, ਅਤੇ ਉਹ ਆ ਦੋ ਚਾਰ ਗੱਲਾਂ, ਦੋ ਚਾਰ ਨਹੀਂ ਵੈਸੇ ਤਾਂ ਦੋ ਹੀ ਨੇ, ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਆ। ਆਪਾਂ ਜਦੋਂ ਵੀ ਕਿਤੇ ਜਾਂਦੇ ਹਾਂ, ਕਿਸੇ ਦੇ ਨਾਲ ਜਾਂਦੇ ਹਾਂ ਜਾਂ ਕਿਤੇ ਕੰਮ 'ਤੇ ਜਾਂਦੇ ਹਾਂ ਇਕੱਲੇ, ਪਹਿਲੀ ਗੱਲ ਤਾਂ ਆਪਣੇ ਕੋਲ ਅਗਰ ਪੇਪਰ ਕੋਈ ਵੀ ਹੈਗਾ ਤਾਂ ਆਪਾਂ ਨੂੰ ਉਹ ਪੇਪਰ ਕੋਲ ਓਰੀਜਨਲ ਰੱਖਣ ਦੀ ਜ਼ਰੂਰਤ ਆ। ਪਹਿਲੀ ਗੱਲ ਇਹ, ਚਾਹੇ ਤੁਹਾਡੇ ਕੋਲ ਚਿੱਟੀ ਸਜੋਰਨੋ ਆ, ਅਜੀਲ ਵਾਲੀ, ਚਾਹੇ ਪੀਲੀ ਆ। ਹਜੇ ਹੁਣ ਮੇਰੀ ਵੀ ਅਜੀਲ ਕਰਾਈ ਆ, ਪਰ ਮੇਰੇ ਕੋਲ ਹਜੇ ਪੇਪਰ ਕੋਈ ਖਾਸ ਨਹੀਂ ਹੈਗੇ। ਮੈਂ ਵੀ ਤੁਹਾਡੇ ਵਰਗੇ ਜਿਹੜੇ ਨਵੇਂ ਬੰਦੇ ਨੇ। ਮੈਂ ਇਹਦੇ ਵਿੱਚ ਤੁਹਾਨੂੰ ਇਹੀ ਗੱਲ ਦੱਸਣੀ ਚਾਹੁੰਦਾ, 70 ਰੁਪਈਏ 80 ਰੁਪਈਏ ਜਿਹੜਾ ਮੂਲਤਾ ਜੁਰਮਾਨਾ ਉਹ ਤੁਹਾਡਾ ਪੁਲਿਸ ਵਾਲੇ ਕਰ ਸਕਦੇ ਨੇ, ਕਿਉਂਕਿ ਇੱਕ ਦੋ ਬੰਦਿਆਂ ਦਾ ਹੋਇਆ ਅਤੇ ਮੈਨੂੰ ਜਿਹੜੀ ਗੱਲ ਪਤਾ ਲੱਗੀ ਆ ਦੋ ਤਿੰਨ ਜਾਣਿਆਂ ਤੋਂ। ਇਹ ਅੱਜ ਕੱਲ੍ਹ ਸਖਤਾਈ ਤਾਂ ਵੱਧਦੀ ਆ ਇਟਲੀ ਦੇ ਵਿੱਚ, ਜਿਹੜੀਆਂ ਦੋ ਤਿੰਨ ਮੌਤਾਂ ਹੋਈਆਂ ਨੇ ਉਹਦੇ ਕਰਕੇ ਇਹ ਥੋੜ੍ਹੀ ਜਿਹੀ ਸਖਤਾਈ ਵੱਧਦੀ ਆ ਕਿ ਰੋਕ ਰੋਕ ਕੇ ਬੰਦੇ ਪੁੱਛਦੇ ਆ ਬੱਸਾਂ ਔਰ ਆਪਣੇ ਟ੍ਰੇਨਾਂ ਦੇ ਵਿੱਚ ਜਾ ਕੇ। ਕੋਈ ਵੀ ਤੁਸੀਂ ਕਿਤੇ ਵੀ ਹੈਗੇ ਹੋ, ਬਾਹਰ ਨਿਕਲਣ ਦੀ ਜ਼ਰੂਰਤ ਨਹੀਂ। ਜੇ ਤੁਸੀਂ ਗੱਡੀ 'ਚ ਕੰਮ 'ਤੇ ਜਾਂਦੇ ਹੋ ਕਿਸੇ ਦੇ ਨਾਲ, ਤਾਂ ਚੁੱਪ ਕਰਕੇ ਘਰੇ ਆ ਕੇ ਸੌਂ ਜਾਓ ਰੋਟੀ ਖਾ ਕੇ, ਅਤੇ ਬਾਹਰ ਜ਼ਿਆਦਾ ਘੁੰਮਣ ਦੀ ਜ਼ਰੂਰਤ ਨਹੀਂ। ਅਗਰ ਤੁਸੀਂ ਜਾਣਾ ਚਾਹੁੰਦੇ ਹੋ, ਤੁਹਾਡੇ ਕੋਲ ਕੋਈ ਪ੍ਰੂਫ ਹੈਗਾ, ਤੁਸੀਂ ਜਾ ਸਕਦੇ ਹੋ। ਉਹ ਪ੍ਰੂਫ ਤੁਹਾਡਾ ਅਸਲੀ ਹੋਣਾ ਚਾਹੀਦਾ। ਕੋਈ ਆਪਾਂ ਫੋਟੋ ਕਾਪੀ ਰੱਖ ਲੈਂਦੇ ਹਾਂ ਕਈ ਵਾਰੀ ਵੀ ਫੋਟੋ ਕਾਪੀ ਦਿਖਾ ਦਾਂਗੇ, ਉਹ ਓਰੀਜਨਲ ਹੋਣਾ ਜ਼ਰੂਰੀ ਆ, ਕਿਉਂਕਿ ਪੁਲਿਸ ਵਾਲੇ ਓਰੀਜਨਲ ਦੇਖਦੇ ਆ। ਤੁਹਾਡਾ ਜਿਹੜਾ ਮੂਲਤ ਹੈ ਆਪਣਾ 60 ਰੁਪਈਏ, 70 ਰੁਪਈਏ, 80 ਰੁਪਈਏ ਦੇ ਨੇੜੇ ਤੇੜੇ ਮੈਂ ਸੁਣਿਆ ਵੀ ਹੁੰਦਾ। ਹਜੇ ਜਿਹੜੀ ਜਾਣਕਾਰੀ ਹੈ ਇਹ ਮੈਨੂੰ ਹਜੇ 3-4 ਦਿਨ ਪਹਿਲਾਂ ਕਿਸੇ ਨੇ ਦੱਸੀ ਆ, ਕਿਉਂਕਿ ਬੰਦੇ ਕਹਿੰਦੇ ਵੀ ਕਿਤੇ ਬਾਹਰ ਨਾ ਨਿਕਲੀ, ਮੈਨੂੰ ਫੋਨ ਕਰਕੇ ਦੱਸਿਆ। ਕਾਫੀ ਜਿਹੜੀਆਂ ਗੱਲਾਂ ਨੇ ਇੱਦਾਂ ਦੀਆਂ ਆਪਾਂ ਨੂੰ ਪਤਾ ਲੱਗਦੀਆਂ ਰਹਿੰਦੀਆਂ ਨੇ। ਇਹ ਛੋਟੀਆਂ ਛੋਟੀਆਂ ਗੱਲਾਂ ਤੁਸੀਂ ਜਿਹੜੇ ਬੰਦੇ ਨਵੇਂ ਨੇ ਹੈ ਨਾ, ਉਹਨਾਂ ਨੂੰ ਤੁਸੀਂ ਸ਼ੇਅਰ ਕਰ ਸਕਦੇ ਹੋ। ਪੁਰਾਣਿਆਂ ਨੂੰ ਤਾਂ ਵੈਸੇ ਹੀ ਵੱਡੀਆਂ ਵੱਡੀਆਂ ਗੱਲਾਂ ਵੈਸੇ ਹੀ ਪਤਾ ਲੱਗ ਜਾਂਦੀਆਂ, ਉਹਨੂੰ ਬੋਲੀ ਆਉਂਦੀ ਆ, ਭਾਸ਼ਾ ਆਉਂਦੀ ਆ। ਹਜੇ ਆਪਾਂ ਜ਼ੀਰੋ ਲੈਵਲ 'ਤੇ, ਹਜੇ ਆਪਣੇ ਨੂੰ ਬਹੁਤ ਜਿਹੜੀਆਂ ਚੀਜ਼ਾਂ ਨੇ ਸਿੱਖਣ ਦੀ ਜ਼ਰੂਰਤ ਆ। ਅਤੇ ਇਹ ਜਿਹੜੀ ਗੱਲ ਆ ਤੁਹਾਡੇ ਨਿਗਾਹ ਦੇ ਵਿੱਚ ਕੱਚੇ ਬੰਦੇ ਨੇ, ਤੁਸੀਂ ਉਹਨੂੰ ਇਹ ਸ਼ੇਅਰ ਕਰ ਸਕਦੇ ਹੋ, ਚਾਹੇ ਦੋ ਨੇ ਚਾਹੇ ਤਿੰਨ ਨੇ। ਮੈਂ ਕਦੇ ਵੀ ਕੋਈ ਬਾਹਲਾ ਜ਼ੋਰ ਲਾ ਕੇ ਨਹੀਂ ਕਹਿੰਦਾ ਹੁੰਦਾ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨ ਵਾਲੀ। ਅਗਰ ਤੁਹਾਡੀ ਨਿਗਾਹ 'ਚ ਤਿੰਨ ਚਾਰ ਬੰਦੇ ਹੈਗੇ ਨੇ, ਤੁਸੀਂ ਉਹਨਾਂ ਤੱਕ ਸ਼ੇਅਰ ਕਰ ਸਕਦੇ ਹੋ, ਕਿਉਂਕਿ ਜਿਹੜੇ ਬੰਦੇ ਦਾ ਬਚਾਅ ਹੋ ਜਾਵੇ ਬਹੁਤ ਵਧੀਆ ਗੱਲ ਆ। 40-45 ਰੁਪਈਏ ਜਿਹੜੀ ਆਪਾਂ ਨੂੰ ਦਿਹਾੜੀ ਮਿਲਦੀ ਹੈ 10-12 ਘੰਟੇ ਲਾ ਕੇ, ਉਹ ਬਹੁਤ ਔਖੇ ਨੇ 80-90 ਰੁਪਈਏ ਦੇਣੇ ਕਿਸੇ ਨੂੰ। ਧੰਨਵਾਦ।